ਹਾਂਜੀ, ਆਪਣਾ ਨਾਮ ਦੱਸੋ।
ਸਰ ਜੀ, ਮੈਂ ਨਾਮ ਮੇਰਾ Gurdial Singh, son of Dharam Singh, V&PO Raiya. ਮੈਂ ਇਹਦਾ ਕਿੰਨੀ ਦਾ ਸਿਟੀਜ਼ਨ ਅਮਰੀਕਾ ਦਾ, USA NRI ਬੰਦਾ ਵਾਂ ਅਤੇ ਉਸੇ ਕਾਰਡ ਹੋਲਡਰ।
NRI.
ਮੇਰੀ ਸਾਰੀ ਫੈਮਿਲੀ, ਸਾਰੀ ਮੇਰੀ ਫੈਮਿਲੀ ਸਿਟੀਜ਼ਨ ਆ। ਬੱਚੇ ਮੇਰੇ ਉੱਥੇ, ਅਸੀਂ ਦੋਵੇਂ ਜੀ ਇੱਥੇ ਆਏ ਹਾਂ। ਇਹ ਸਾਨੂੰ ਨਿਸ਼ਾਨ ਸਿੰਘ ਨੇ ਜ਼ਮੀਨ ਅਸੀਂ ਦਿੱਤੀ ਸੀ ਠੇਕੇ ਦੇ ਉੱਤੇ ਅਤੇ ਇਹਨੇ ਇਹਦਾ 2 ਸਾਲ ਸਾਡੇ ਨਾਲ ਸਹੀ ਵਰਤਦਾ ਰਿਹਾ। ਮੁੜ ਕੇ ਅਸੀਂ ਫੋਨ ਕਰਨਾ, ਫੋਨ ਬੰਦ ਆ, ਫੋਨ ਚੁੱਕਦਾ ਨਹੀਂ, ਫੋਨ ਬਿਜੀ ਆ। ਹਾਰ ਕੇ ਸਾਨੂੰ ਦੋਵਾਂ ਜੀਆਂ ਨੂੰ ਇੱਥੇ ਆਉਣਾ ਪਿਆ ਵੀ ਇਹਦਾ ਕਿੰਨੇ ਇਹਦੇ ਕੋਲ ਪੈਸੇ ਲੈਣੇ ਸੀ। ਇਹਨੇ 2 ਲੱਖ ਦਾ ਝੂਠਾ ਚੈੱਕ ਦੇ ਦਿੱਤਾ ਮੈਨੂੰ। ਹਾਂਜੀ, ਇਹਨੇ ਮੇਰਾ ਜਿੰਦਾ ਤੋੜਿਆ, ਮੈਂ ਇਹਦਾ ਕੀ ਤਾਰਾਂ ਕੱਟੀਆਂ, ਇਹਨੇ ਫੇਰ ਜ਼ਬਰਦਸਤੀ ਮਕਈ ਭਰ ਲਈ। ਹਾਂਜੀ, ਅਤੇ ਫਿਰ ਇਹਦਾ ਕਿੰਨੀ ਧਮਕੀਆਂ ਦਿੰਦੇ ਆ। ਹੁਣ ਇਹਨਾਂ ਮੇਰਾ ਇਹਦਾ ਕਿੰਨੀ ਦਾ 3 ਕਿੱਲੇ ਲੰਮਾ ਰਾਹ ਜਿਹੜਾ ਪੁੱਟ ਕੇ ਅਤੇ ਇਹਦਾ ਕੀ ਮੇਰੀ ਪੈਲੀ ਪੁੱਟ ਕੇ ਸੂਏ ਜਿੰਨੀ 2 ਫੁੱਟ ਡੂੰਘੀ। ਹਾਂਜੀ, ਉਹ ਇਹਦਾ ਕਿੰਨੀ ਸਕੀਮੀ ਖਾਲ ਵੱਲੋਂ ਵੀ ਮੇਰਾ ਪਾਣੀ ਬੰਦ ਕਰਤਾ ਨਹਿਰ ਦਾ ਅਤੇ ਬੰਬੀ ਮੇਰੀ ਲਾਗੇ ਟੋਆ 10 ਫੁੱਟ ਡੂੰਘਾ।
ਪੈਲੀ ਕਿੰਨੀ ਹੈ ਤੁਹਾਡੀ?
ਮੇਰੀ ਇਹਦੋਂ ਉੱਥੇ 6 ਕਿੱਲੇ ਆ, 2 ਕਿੱਲੇ ਇੱਧਰ ਮੇਰੇ ਘਰ ਵਾਲੀ ਦੇ ਨਾਂ 'ਤੇ ਮੈਂ ਬੈ ਲਿਆ ਆ।
ਠੀਕ ਹੈ।
ਤੁਸੀਂ ਠੇਕੇ ਤੇ ਦਿੱਤੀ?
ਹਾਂਜੀ, ਇਹਨੂੰ ਠੇਕੇ 'ਤੇ ਦਿੱਤੀ, 2 ਸਾਲ ਠੀਕ ਵਰਤਦਾ ਰਿਹਾ ਅਤੇ ਹੈਂ ਹੁਣ ਇਹ ਹੋਇਆ ਵੀ ਮੈਂ ਜਦੋਂ ਇਹ ਫੋਨ ਹੀ ਨਹੀਂ ਚੁੱਕਦਾ ਅਤੇ ਸਾਡੀ ਗੱਲ ਨਹੀਂ ਸੁਣਦਾ।
ਹੁਣ ਕੀ ਹੋ ਗਿਆ? ਹੁਣ ਕੀ ਹੋ ਗਿਆ ਫਿਰ?
ਹਾਂਜੀ, ਬਿਜੀ ਆ, ਬਿਜੀ ਆ, ਬਿਜੀ ਆ, ਫੋਨ ਬੰਦ ਆ।
ਤੁਹਾਨੂੰ ਪ੍ਰੂਫ ਦਿੱਤਾ ਕੋਈ ਪੈਸਿਆਂ ਦਾ ਉਹਨਾਂ ਨੇ?
ਹਾਂਜੀ।
ਪ੍ਰੂਫ ਦਿੱਤੇ ਪੈਸਿਆਂ ਦੇ?
ਹਾਂ, ਮੈਨੂੰ ਇਹਦਾ ਕਿੰਨੀ ਦਾ ਉਹਨੇ ਆ ਜਿਹੜਾ ਚੈੱਕ ਝੂਠਾ ਦੇ ਦਿੱਤਾ।
ਕਿੰਨੇ ਦਾ?
ਹਾਂਜੀ, 2 ਲੱਖ ਦਾ।
ਪਾਸ ਨਹੀਂ ਹੋਇਆ?
2 ਲੱਖ ਮੈਂ ਲੈਣਾ, ਪਾਸ ਕਿੱਥੋਂ? ਉਹ ਬੈਂਕ ਵੱਲੋਂ ਮੈਂ ਉਹ ਮੀਮੋ ਲਵਾਈ, ਉਹਨੂੰ ਬੋਨਸ ਹੋਇਆ, ਉਹ ਮੈਂ ਉੱਥੇ ਫੋਟੋ ਲਵਾਈ ਆ।
ਬਹੁਤ ਹੋ ਗਿਆ।
ਤੇ ਤੁਸੀਂ ਪੁਲਿਸ ਨੂੰ ਦੱਸਿਆ ਇਸ ਬਾਰੇ?
ਹਾਂਜੀ।
ਪੁਲਿਸ ਨੂੰ ਦੱਸਿਆ?
ਹਾਂਜੀ, ਪੁਲਿਸ ਨੂੰ ਜਾ ਕੇ ਦੱਸਿਆ ਵੀ ਇਹਦਾ ਕਿੰਨੀ ਦਾ ਇਹ ਬੰਦਾ ਨਜਾਇਜ਼ ਮੇਰੀ ਬੰਬੀ ਦੇ ਉੱਤੇ ਇਹਦਾ ਕਿੰਨੀ ਦਾ ਕਬਜ਼ਾ ਕਰੀ ਜਾਂਦਾ, ਮੈਨੂੰ ਮਾਰਨ ਪੈਂਦਾ। ਆਂਦਾ ਤੇਰੀ ਪੈਲੀ ਨਹੀਂ ਵਗਣ ਦੇਣੀ, ਵਾਹੂੰਗਾ ਤਾਂ ਮੈਂ ਵਾਹੂੰਗਾ, ਹੋਰ ਕਿਸੇ ਨੂੰ ਨਹੀਂ ਦੇਣੀ। ਮੈਂ ਕਿਹਾ ਮੈਂ ਤੈਨੂੰ ਨਹੀਂ ਪੈਲੀ ਦੇਣੀ, ਜੋ ਮੈਨੂੰ ਮਰਜ਼ੀ ਦੇ ਦੇ ਠੇਕਾ।
ਪਰ ਤੁਸੀਂ NRI ਹੋ, ਫਿਰ ਵੀ ਇਨਸਾਫ ਨਹੀਂ ਮਿਲ ਰਿਹਾ।
ਮੈਂ ਕਿਹਾ ਜੀ ਇਨਸਾਫ ਸਾਨੂੰ ਕਿੱਥੋਂ ਮਿਲਣਾ? ਮੈਂ DGP NRI wing ਨੂੰ ਦਰਖਾਸਤ ਦਿੱਤੀ ਆ, ਉਹਨਾਂ ਮਾਰਕ ਕੀਤੀ ਆ ਇਹਦਾ ਕਿੰਨੇ ਥਾਣਾ ਇਹਦਾ ਕਿੰਨੀ ਦਾ NRI wing ਨੂੰ। ਅੱਛਾ, ਜਦੋਂ ਉਹਨਾਂ ਮੈਨੂੰ ਕਿਹਾ ਇਹਦਾ DGP office ਨੇ ਵੀ ਤੂੰ ਉੱਥੇ ਜਾ, ਤੇਰੀ ਐਪਲੀਕੇਸ਼ਨ ਘੱਲ ਦਿੰਦੇ ਆ। ਮੇਰੀ ਐਪਲੀਕੇਸ਼ਨ ਦਾ ਨੰਬਰ ਹੈ 606 404। ਹਾਂਜੀ, ਮੈਂ ਆਇਆ ਉੱਥੇ, ਐਪਲੀਕੇਸ਼ਨ ਆਈ। ਫਿਰ ਇਹਦਾ ਕਿੰਨੀ ਦਾ ਉੱਥੋਂ ਇੱਕ ਬੰਦਾ ਗਿਆ, ਉਹਨਾਂ ਭੇਜਿਆ, ਉਹ ਉਹਨਾਂ ਦੇ ਦਫ਼ਤਰੋਂ ਐਪਲੀਕੇਸ਼ਨ ਲੈ ਕੇ ਆਇਆ ਅਤੇ ਉਹ ਬੀਬੀ ਨੇ SHO ਸੀਗੀ ਉਹ ਉਹਨੂੰ।
ਪਰ ਕੀ ਲੱਗਦਾ ਹੁਣ ਤੋਂ NRI ਨੂੰ ਇਨਸਾਫ ਕਿਉਂ ਨਹੀਂ ਮਿਲ ਰਿਹਾ ਹੁਣ ਤੱਕ?
ਮੈਂ ਕਿਹਾ ਇਹ ਤੇ ਵੇਖੋ ਸਰਕਾਰ ਨੇ NRI wing ਬਣਾਇਆ, ਤਨਖਾਹ ਲੈਂਦੇ ਆ ਇਹ ਸਟਾਫ, ਇਨਸਾਫ ਨਹੀਂ ਕਿਸੇ ਨੂੰ ਦੇ ਰਹੇ। ਜੇ ਸਾਡੀ ਸੁਣਵਾਈ ਹੁੰਦੀ ਉੱਥੇ ਪੁਲਿਸ ਵਿੱਚ, ਇਹਦਾ ਕਿਨੇ ਅਸੀਂ ਇੱਥੇ ਕੀ ਕਰਨ ਆਉਣਾ ਸੀ?
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਹਾਂ, ਉਹ ਜਿਹੜਾ ਮੇਰਾ ਖਾਲ ਪੁੱਟਿਆ ਇਹਦਾ ਕਿੰਨੇ ਦਾ ਖੂਹ ਤਿੰਨਾਂ ਕਿੱਲਿਆਂ ਦਾ, ਉਹ ਮੇਰਾ ਉਹ ਪੱਧਰਾ ਕਰਨ, ਮੇਰੀ ਬੰਬੀ ਦਾ ਨਹਿਰ ਦਾ ਪਾਣੀ ਲੱਗਦਾ ਕਰਨ। ਜਿਹੜਾ ਨਜਾਇਜ਼ ਇਹਨਾਂ ਕਬਜ਼ਾ ਕਰਕੇ ਰਾਹ ਪਾ ਲਿਆ ਮੇਰੀ ਪੈਲੀ ਵਿੱਚ ਦੀ ਮੇਰੀ ਸਹਿਮਤੀ ਤੋਂ ਬਗੈਰ, ਉਹ ਇਹਦਾ ਕਿੰਨੇ ਦਾ ਉਹਦੀ ਸਫਾਈ ਕਰਨ।
ਜੇ ਨਹੀਂ ਇਨਸਾਫ ਮਿਲਦਾ ਫਿਰ ਕੀ ਕਰੋਗੇ?
ਹੈਂ?
ਜੇਕਰ ਨਹੀਂ ਇਨਸਾਫ ਤੁਹਾਨੂੰ ਮਿਲਦਾ ਤਾਂ ਫਿਰ?
ਤੇ ਫਿਰ ਮੈਂ ਕੋਰਟ ਜਾਊਂਗਾ, ਫਿਰ ਹੋਰ ਕੀ ਕਰਨਾ? ਜੇ ਤੇ ਹੁਣ ਮੈਨੂੰ ਤੁਹਾਡੇ ਕੋਲ ਆਉਣ ਦੀ ਕੀ ਲੋੜ ਸੀ? ਚੌਥਾ ਵਿੰਗ ਆ ਇਹਦਾ ਕਿੰਨੇ ਦਾ ਪ੍ਰੈਸ, ਜੇ ਪ੍ਰੈਸ ਵੀ ਮੈਨੂੰ ਇਨਸਾਫ ਨਾ ਦਊ ਤਾਂ ਕੋਰਟਾਂ ਤੇ ਬਥੇਰੀਆਂ ਫਿਰ।
ਠੀਕ ਹੈ, ਧੰਨਵਾਦ। ਹਾਂਜੀ ਸਾਹਿਬ ਜੀ, ਕੀ ਨਾਮ ਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਲਾ ਦਈਏ।
ਮੇਰਾ ਨਾਮ ਜਸਵੰਤ ਸਿੰਘ ਹੈ ਜੀ, son of Mahinder Singh, VPO Raiya, ਪੱਤੀ ਛੀਨੇਮਾਨ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅੱਜ ਕੀ ਮਾਮਲਾ, ਤੁਸੀਂ ਇਕੱਠੇ ਹੋਏ ਜੇ ਪ੍ਰੈਸ ਤੋਂ, ਕੀ ਕਹਿਣਾ ਕੀ ਕਰਦੇ ਹੋ?
ਕੀ ਮਾਮਲਾ ਜੀ ਅੱਜ?
ਮਾਮਲਾ ਸਾਡਾ ਇਹ ਹੈ ਜੀ, ਅਸੀਂ ਦੋਵਾਂ ਭਰਾਵਾਂ ਦੀ ਜ਼ਮੀਨ ਦਾ ਰਗੜਾ ਝਗੜਾ ਠੇਕੇ 'ਤੇ ਦਿੱਤੀ ਨਹੀਂ ਐਰਕਾਂ, ਤੇ ਸਾਡਾ ਵੀਰ ਭਰਾ ਸਾਡੀ ਉੱਦਾਂ ਮਦਦ ਕਰ ਰਿਹਾ ਅਤੇ ਸਾਨੂੰ ਉਹ ਵਾਹੁਣ ਬੀਜਣ ਤੋਂ ਸਾਨੂੰ ਮਾਰਨ ਪੈਂਦੇ, ਦਬਕੇ ਮਾਰਦੇ ਆ, ਮਾਰਨ ਦੀਆਂ ਧਮਕੀਆਂ ਦਿੰਦੇ ਆ। ਜੇ ਸਰਕਾਰੀ ਪਹਿ 'ਤੇ ਜਾਂਦੇ ਹਾਂ ਤਾਂ ਉੱਥੋਂ ਵੀ ਸਾਡੇ ਟਰੈਕਟਰਾਂ ਡਰਾਈਵਰਾਂ ਨੂੰ ਮਾਰਨ ਪੈਂਦੇ ਆ, ਦਾਤਰ ਲੈ ਕੇ, ਕਦੇ ਕੁਛ ਲੈ ਕੇ ਮਾਰਨ ਦੀਆਂ ਟੈਲੀਫੋਨਾਂ ਦੇ ਉੱਤੇ ਧਮਕੀਆਂ ਦਿੰਦੇ ਆ ਵੀ ਨਹਿਰੇ ਪਾ ਦਾਂਗੇ, ਗੋਲੀਆਂ ਮਾਰਾਂਗੇ, ਹੋਰ ਬੜਾ ਕੁਝ ਕਹਿੰਦੇ ਆ। ਮੇਰਾ ਦੋਰਾਂ ਸਾਡਾ ਕੱਦੂ ਸੁੱਕ ਗਿਆ। ਇਹ ਪੈਲੀ ਭਾਊ ਦੀ ਤੇ ਪੈਲੀ ਅਜੇ ਤੱਕ ਵਗਣ ਹੀ ਨਹੀਂ ਦਿੱਤੀ ਇਹਨਾਂ ਨੇ।
ਕਿੰਨੀ ਪੈਲੀ ਹੈ ਜੀ?
ਇਹ ਸਾਰੀ ਪਾ ਕੇ ਸਾਡੀਆਂ 10 ਪੈਲੀਆਂ ਬਣਦੀਆਂ ਜੀ।
10 ਕਿੱਲੇ।
ਹਾਂ ਜੀ।
ਤੇ ਕਿੰਨੇ ਚਿਰ ਤੋਂ ਦਿੱਤੀ ਹੋਈ ਹੈ ਗਹਿਣੇ ਇਹਨਾਂ ਨੂੰ?
ਨਹੀਂ, ਐਰਕਾਂ ਦੇ ਅਸੀਂ ਠੇਕੇ 'ਤੇ ਦਿੱਤੀ ਨਹੀਂ ਕਿਸੇ ਨੂੰ ਵੀ, ਅਸੀਂ ਆਪ ਹੀ ਅਸੀਂ ਖੁਦ ਕਰਨੀ ਚਾਹੁੰਦੇ ਹਾਂ। ਅਤੇ ਇਹ ਸਾਡੀ ਵੀਰ ਸਾਡਾ ਹਰਪਾਲ ਸਿੰਘ ਆ, ਇਹ ਸਾਡੀ ਹੈਲਪ ਕਰਦਾ, ਇਹਨੂੰ ਤਾਂ ਅਸੀਂ ਆਪਣਾ ਤੇਲ ਪਾਣੀ ਦਾ ਖਰਚਾ ਵਰਚਾ ਦੇਣਾ।
ਤੇ ਤੁਸੀਂ NRI ਹੋ?
NRI ਮੇਰਾ ਭਰਾ ਹੈ ਗੁਰਦਿਆਲ ਸਿੰਘ।
ਮੈਂ NRI citizen America ਦਾ।
ਹਾਂਜੀ ਹਾਂਜੀ।
ਤੁਸੀਂ ਹੁਣ ਕੀ ਇਨਸਾਫ ਦੀ ਮੰਗ ਕਰਦੇ ਹੋ, ਹੁਣ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਜਿਹੜਾ ਸਾਨੂੰ ਇਹ ਮਾਰਨ ਦੀਆਂ ਧਮਕੀਆਂ ਜਾਂ ਉਰਾ ਪਰਾ ਕਰਦੇ ਆ, ਇਹਨਾਂ 'ਤੇ ਸਰਕਾਰ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਜੋ ਬਣਦੀ ਕਾਰਵਾਈ ਆ ਇਹਨਾਂ 'ਤੇ ਪਰਚਾ ਦਿੱਤਾ ਕੀਤਾ ਜਾਵੇ।
ਪਰਚਾ ਰਜਿਸਟਰ ਕੀਤਾ ਜਾਏ।
ਠੀਕ ਹੈ ਜੀ।
ਸੰਬੰਧੀ ਤੁਸੀਂ ਲਿਖਤੀ ਕੰਪਲੇਂਟ ਦਿੱਤੀ ਹੈ?
ਕਿਸੇ ਵੱਡੇ ਅਫਸਰ ਨੂੰ?
ਹਾਂਜੀ ਹਾਂਜੀ, ਅਸੀਂ SP ਦਿਹਾਤੀ ਨੂੰ ਦਿੱਤੀ ਆ ਜੀ, ਇੱਥੇ ਸੀਨੀਅਰ ਪੁਲਿਸ ਕਪਤਾਨ ਅੰਮ੍ਰਿਤਸਰ।
ਉਹ ਹਜੇ ਤੱਕ ਤੁਹਾਡਾ ਇਨਸਾਫ ਮਿਲਿਆ ਕੋਈ ਤੁਹਾਨੂੰ?
16 ਤਰੀਕ ਦਿੱਤੀ ਜੀ, ਤਿੰਨ ਵਾਰਾਂ ਅਸੀਂ SHO ਸਾਹਿਬ ਤੋਂ ਮਿਲ ਆਏ ਹਾਂ। ਕੱਲ੍ਹ ਵੀ ਅਸੀਂ ਗਏ ਹਾਂ, ਸਾਨੂੰ ਇੰਨਾ ਕੁਝ ਸਾਡੇ ਨਾਲ ਹੋਇਆ ਅਤੇ ਤਕਾਲੀ ਪੁਲਿਸ ਵਾਲੇ ਗਏ ਅਤੇ ਅੱਜ ਫੇਰ ਭਲਕੇ 4 ਵਜੇ ਇੱਦਾਂ ਆਇਓ, ਇੱਦਾਂ ਆਇਓ, ਇੱਦਾਂ ਟਾਈਮ ਲੰਘਾਈ ਜਾਂਦੇ ਆ।
ਤੁਹਾਡੀ ਜਾਨ ਨੂੰ ਖਤਰਾ ਵੀ ਹੈ?
ਖਤਰਾ ਪੂਰਾ ਜੀ, ਸਾਨੂੰ ਉਹ ਬਾਹਰ ਅੰਦਰ ਨਿਕਲਣ ਨਹੀਂ, ਜਦੋਂ ਨਹੀਂ ਜਾਂਦੇ ਅਸੀਂ ਤਾਂ ਸਾਨੂੰ ਉਹ ਆਣ ਕੇ ਸਾਰੇ ਟੱਬਰ ਆਣ ਕੇ ਪੈ ਜਾਂਦੇ ਆ ਵੀ ਇਹ ਤੁਹਾਨੂੰ ਅਸੀਂ ਝੋਨਾ ਵੀ ਨਹੀਂ ਲਾਉਣ ਦੇਣਾ,
ਕੀ ਚਾਹੁੰਦੇ ਹੁਣ?
ਉਹ ਕਿੱਥੋਂ ਦੇ ਰਹਿਣ ਵਾਲੇ?
ਤੁਹਾਨੂੰ ਅਸੀਂ ਵਾਹੁਣੇ, ਉਹ ਵੀ ਰਈਏ ਦੇ ਆ ਜੀ।
ਰਈਏ ਦੇ।
ਕੀ ਚਾਹੁੰਦੇ ਜੀ ਤੁਸੀਂ?
ਨਹੀਂ, ਜ਼ਮੀਨ ਤੇ ਸਾਡੇ ਕੋਲ ਆ, ਸਾਨੂੰ ਵਾਹੁਣ ਬੀਜਣ ਨਹੀਂ ਦਿੰਦੇ।
ਵਾਈ ਨਹੀਂ ਕਰਨ ਦਿੰਦੇ।
ਹਾਂਜੀ, ਵਾਹੀ ਨਹੀਂ ਕਰਨ ਦਿੰਦੇ।
ਜਿਹੜੀ ਪੈਲੀ ਹੈ ਕਿਹਨਾਂ ਦੇ ਨਾਂ ਤੇ ਹੈਗੀ ਹੈ?
ਪੈਲੀ ਕੋਤੇ ਦੇ ਭਾ ਗੁਰਦਿਆਲ ਸਿੰਘ ਦੇ ਨਾਂ ਤੇ ਆ, ਇਹਨਾਂ ਦੀਆਂ 8 ਪੈਲੀਆਂ ਤੇ 2.5 ਪੈਲੀਆਂ ਮੈਂ ਜਿਹੜੀਆਂ ਮਨਜੀਤ ਸਿੰਘ ਪ੍ਰੋਫੈਸਰ ਵਾ ਕੋਈ ਛੀਨਾ ਸਾਹਿਬ, ਉਹਨਾਂ ਤੋਂ ਮੈਂ 3 ਸਾਲਾਂ ਵਾਸਤੇ 4 ਲੱਖ 'ਚ ਠੇਕੇ 'ਤੇ ਲਈ ਆ, 2.25 ਕਿੱਲੇ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਜੇ ਇਹਨਾਂ ਨੂੰ?
ਅਸੀਂ ਤਾਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਕਿਰਪਾ ਕਰਕੇ ਸਾਡੀ ਸੁਣਵਾਈ ਕੀਤੀ ਜਾਵੇ। ਜਿਹੜੇ ਸਾਨੂੰ ਇਹ ਮਾਰਨ ਦੀਆਂ ਧਮਕੀਆਂ ਹੋਰ ਵਗੈਰਾ ਗੱਲਾਂ ਕਰਦੇ ਆ, ਇਹਨਾਂ 'ਤੇ ਜੋ ਸਾਡੀ ਬਣਦੀ ਕਾਨੂੰਨੀ ਕਾਰਵਾਈ ਉਹਨਾਂ 'ਤੇ ਪਰਚਾ ਕੱਟਿਆ ਜਾਵੇ। ਸਾਡਾ ਇਹਨਾਂ ਨਾਲ ਕੋਈ ਫੈਸਲਾ ਨਹੀਂ, ਸਾਨੂੰ ਇਹਨਾਂ ਤੋਂ ਖਤਰਾ ਵੀ ਪਤਾ ਨਹੀਂ ਸਾਨੂੰ ਕਿਹੜੇ ਵੇਲੇ ਇਹ ਸਾਡਾ ਕੋਈ ਨੁਕਸਾਨ ਕਰ ਦੇਣ।
ਕੀ ਲੱਗਦਾ ਜੇਕਰ ਤੁਹਾਡੀ ਜਾਨ ਮਾਲ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੋਊਗਾ?
ਇਹ ਉਹ ਜੀ ਜਿੱਥੇ ਵੀ ਕੋਈ ਸਾਡਾ ਕਿਤੇ ਵੀ ਕੋਈ ਮਾਲੀ ਜਾਨੀ ਨੁਕਸਾਨ ਹੁੰਦਾ, ਉਹਦੀ ਜ਼ਿੰਮੇਵਾਰ ਉਹ ਜਿਹੜੀ ਸਾਨੂੰ ਦਬਕਾ ਰਹੀ ਪਾਰਟੀ, ਉਹ ਜ਼ਿੰਮੇਵਾਰ ਹੋ।
ਜਿਨ੍ਹਾਂ ਦੇ ਨਾਂ ਐਪਲੀਕੇਸ਼ਨ 'ਚ ਦਰਜ।
ਠੀਕ
ਵੀਰ ਸਾਡਾ ਹਰਪਾਲ ਸਿੰਘ ਆ, ਇਹ ਸਾਡੀ ਹੈਲਪ ਕਰਦਾ, ਇਹਨੂੰ ਤਾਂ ਅਸੀਂ ਆਪਣਾ ਤੇਲ ਪਾਣੀ ਦਾ ਖਰਚਾ ਵਰਚਾ ਦੇਣੇ।
ਤੇ ਤੁਸੀਂ NRI ਹੋ?
NRI ਮੇਰਾ ਭਰਾ ਹੈ ਗੁਰਦਿਆਲ ਸਿੰਘ, ਔਰਾ ਪਰਾ ਕਰਦੇ ਆ, ਇਹਨਾਂ ਤੇ ਸਰਕਾਰ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਜੋ ਬਣਦੀ ਕਾਰਵਾਈ।
ਲਿਖਤੀ ਕੰਪਲੇਂਟ ਦਿੱਤੀ ਹੈ?
ਵੀ ਅਸੀਂ ਗਏ ਆ, ਸਾਨੂੰ ਇੰਨਾ ਕੁਝ ਸਾਡੇ ਨਾਲ ਹੋਇਆ ਤੇ ਬਾਹਰ ਅੰਦਰ ਨਿਕਲਣੀ ਨਹੀਂ, ਜਦੋਂ ਨਹੀਂ ਜਾਂਦੇ ਅਸੀਂ ਤੇ ਸਾਨੂੰ ਆਣ ਕੇ ਸਾਰੇ ਟੱਬਰ।